ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਨਸ਼ਾ ਛੁਡਾਊ ਕੇਂਦਰ ਬਣਾਏ ਗਏ ਹੈ, ਉਹਨਾਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਿਹੜੇ ਲੋਕ ਹੈ, ਪੰਜਾਬ ਦੇ ਵਿੱਚ ਕਰੀਬ 5 ਲੱਖ ਦੇ ਕਰੀਬ ਜਿਹੜਾ ਮਰੀਜ਼ ਹੈ ਉਹ ਆਂਦਾ ਹੈ ਇਨ ਨਸ਼ਾ ਛੁਡਾਊ ਕੇਂਦਰ ਦਵਾਈ ਲੈਣ, ਲੇਕਿਨ ਕਈ ਦਿਨਾਂ ਤੋਂ ਕਿਹਾ ਜਾ ਰਿਹਾ ਇਹਨਾਂ ਨੂੰ ਵੀ ਸਾਈਟ ਬੰਦ ਹੈ, 8-8 ਦਿਨ ਹੋ ਗਏ। ਜੇ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਇਹ ਸਮਾਣਾ ਸਰਕਾਰੀ ਹਸਪਤਾਲ ਦੇ ਵਿੱਚ ਇਹ ਜਿਹੜੇ ਦਵਾਈ ਲੈਣ ਆਉਂਦੇ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਇਹਨਾਂ ਦੇ ਮੁਸ਼ਕਿਲ ਆ ਰਹੀ ਹੈ ਵੀ ਸਾਈਟ ਬੰਦ ਹੋਣ ਕਰਕੇ ਦਵਾਈ ਨਹੀਂ ਮਿਲ ਰਹੀ ਔਰ ਕਈ ਤਰ੍ਹਾਂ ਕੀ ਪਰੇਸ਼ਾਨੀਆਂ ਦਾ ਸਾਹਮਣਾ ਇਹ ਲੋਕ ਕਰ ਰਹੇ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੇ ਦਿਨ ਤੋਂ ਆ ਰਹੇ ਜੀ ਤੁਸੀਂ?
ਅਸੀਂ 4 ਦਿਨ ਹੋ ਗਏ ਜੀ।
ਦਵਾਈ ਨਹੀਂ ਮਿਲ ਰਹੀ?
ਨਹੀਂ ਮਿਲਦੀ।
ਕੀ ਕਹਿੰਦੇ ਹੈ?
ਕੀ ਕਹਿੰਦੇ, ਕੰਪਿਊਟਰ ਬੰਦ ਹੈ ਕਦੀ ਜੀ, ਕੁਝ ਬੰਦ ਹੈ, ਚੱਲਦਾ ਨਹੀਂ।
ਕੰਪਿਊਟਰ ਬੰਦ।
ਸਿੰਘ ਜੀ।
ਹਾਂ, ਤੁਹਾਨੂੰ ਕਿੰਨੇ ਦਿਨ ਹੋ ਗਏ?
ਹਫਤਾ ਹੋ ਗਿਆ ਜੀ।
ਤੇ ਕੀ ਕਹਿੰਦੇ ਨੇ?
ਬਸ ਆਹੀ ਕਹੀ ਜਾਂਦੇ ਨੇ, ਸਾਈਡ ਬੰਦ ਹੈ, ਸਾਈਡ ਬੰਦ ਹੈ, ਕੰਪਿਊਟਰ ਚੱਲੇ ਸਾਈਡ ਬੰਦ ਹੈ, ਫਲਾਣੇ ਬੰਦ ਹੈ, ਦਿੰਦੇ ਹੀ ਨਹੀਂ ਬਸ।
ਸਾਈਟ ਬੰਦ ਹੈ ਤਾਂ ਪਰੇਸ਼ਾਨੀ ਆ ਰਹੀ ਹੈ।
ਹਾਂ।
ਬਿਲਕੁਲ ਜੀ, ਤੁਸੀਂ ਇਹ ਸਮੱਸਿਆ ਸਾਡੇ ਧਿਆਨ 'ਚ ਲਿਆਂਦੀ ਹੈ। ਤੁਹਾਡੇ ਤੋਂ ਹੁਣੇ ਥੋੜ੍ਹੀ ਦੇਰ ਪਹਿਲਾਂ ਮੇਰੇ ਕੋਲ ਕੁਛ ਜੋ ਮਰੀਜ਼ ਸੀਗੇ ਉਹ ਆਏ ਸੀਗੇ, ਜਿਨ੍ਹਾਂ ਨੇ ਆਪਣੀ ਪਰੇਸ਼ਾਨੀ ਬਾਰੇ ਮੈਨੂੰ ਦੱਸਿਆ। ਉਸ ਤੋਂ ਬਾਅਦ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਵੀ ਜਿਹੜੇ ਬਾਕੀ ਸੈਂਟਰਸ ਹੈ ਉੱਥੇ ਪਤਾ ਕੀਤਾ, ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਸਾਈਟ ਨਹੀਂ ਚੱਲ ਰਹੀ। ਫਿਰ ਮੈਂ ਮਸਲਾ ਸਿਵਲ ਸਰਜਨ ਸਾਹਿਬ ਨਾਲ ਡਿਸਕਸ ਕੀਤਾ ਅਤੇ ਉਸ ਤੋਂ ਬਾਅਦ ਮੈਂ ਜਿਹੜੇ ਪੰਜਾਬ ਦੇ ਡਾਇਰੈਕਟਰ ਸਾਹਿਬ ਨੇ ਇਸ ਚੀਜ਼ ਦੇ, ਉਹਨਾਂ ਨਾਲ ਵੀ ਧਿਆਨ 'ਚ ਲਿਆਂਦਾ ਅਤੇ ਜਿਹੜੀ ਉਹਨਾਂ ਦੀ ਚੰਡੀਗੜ੍ਹ ਟੈਕਨੀਕਲ ਟੀਮ ਹੈ ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਇਸ ਸਾਈਟ ਦੇ ਉੱਪਰ ਕੰਮ ਕਰ ਰਹੇ ਨੇ ਅਤੇ ਉਮੀਦ ਹੈ ਕਿ ਇੱਕ ਘੰਟੇ ਦੇ ਵਿੱਚ ਇਹ ਠੀਕ ਹੋ ਜਾਏ।
ਹਾਂ।
ਇੱਥੇ ਆ ਗਏ ਹੈ ਜਿਹੜੇ ਨਸ਼ਾ ਛੁਡਾਊ ਕੇਂਦਰਾਂ ਦੇ ਪੰਜਾਬ ਦੇ ਜਿਹੜੇ ਪ੍ਰਧਾਨ ਹੈ ਪਰਮਵਿੰਦਰ ਸਿੰਘ ਜੀ। ਪਰਮਿੰਦਰ ਜੀ, ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਜਿਹੜੇ ਮਰੀਜ਼ ਹੈ ਕਰੀਬ 5 ਲੱਖ ਦੇ ਕਰੀਬ ਮਰੀਜ਼ ਪੰਜਾਬ 'ਚ, ਪੂਰੇ ਪੰਜਾਬ ਦੀ ਸਾਈਡ ਬੰਦ ਹੈ?
ਪੂਰੇ ਪੰਜਾਬ ਦੀ ਸਾਈਟ ਬੰਦ ਹੈ ਜੀ। ਮੈਂਟਲ ਹੈਲਥ ਸੈੱਲ ਨਾਲ ਗੱਲ ਹੋਈ ਹੈ, ਟੈਕਨੀਕਲ ਟੀਮ ਦੇ ਨਾਲ ਗੱਲ ਹੋਈ ਹੈ ਕਿ ਜਿਹੜਾ ਇਸ਼ੂ ਹੈ 2-3 ਦਿਨਾਂ ਤੋਂ ਚੱਲ ਰਿਹਾ, ਕਿਉਂਕਿ ਸਰਵਰ ਕਾਫੀ ਪੁਰਾਣਾ ਹੋ ਗਿਆ ਤੇ ਉਹ ਸਰਵਰ ਨੂੰ ਨਵੇਂ ਇੱਕ ਪੋਰਟਲ ਦੇ ਵਿੱਚ ਸ਼ਿਫਟ ਕਰ ਰਹੇ ਨੇ ਤੇ ਉਹ ਨਵੇਂ ਪੋਰਟਲ ਤੇ ਸ਼ਿਫਟ ਹੋਣ ਕਰਕੇ ਡਾਟਾ ਬਹੁਤ ਜ਼ਿਆਦਾ ਹੈ, ਇਸ ਕਰਕੇ ਜਿਹੜੀ ਟੈਕਨੀਕਲ ਟੀਮ ਹੈ।
ਕਿੰਨੇ ਕੁ ਮਰੀਜ਼ ਪੰਜਾਬ 'ਚ, ਕਿੰਨੇ ਕੁ ਮਰੀਜ਼ ਹੈ
ਇਹ ਤਕਰੀਬਨ 5 ਤੋਂ 7 ਲੱਖ ਮਰੀਜ਼ ਜਿਹੜਾ ਇਹ ਮੈਡੀਸਨ ਲੈਂਦਾ ਪ੍ਰਾਈਵੇਟ ਤੇ ਸਰਕਾਰੀ, ਆਪਣਾ ਸਰਕਾਰੀ ਸੈਂਟਰਾਂ ਦੇ ਵਿੱਚ।
ਸਰਕਾਰੀ ਸੈਂਟਰ, ਸਰਕਾਰੀ ਨਸ਼ਾ ਛੁਡਾਊ ਕੇਂਦਰ 'ਚ?
ਹਾਂਜੀ, 2.5 ਤੋਂ 3 ਲੱਖ ਆਪਣੇ ਸਰਕਾਰੀ ਦੇ ਵਿੱਚ ਜਿਹੜਾ ਹੈਗਾ ਮਰੀਜ਼ ਡੇਲੀ ਦਵਾਈ ਲੈਣ ਆਉਂਦਾ ਤੇ ਟੈਕਨੀਕਲ ਟੀਮ ਹੈ ਜਿਹੜੀ ਇਹਦੇ ਤੇ ਕੰਮ ਕਰ ਰਹੀ ਹੈ। ਹੋ ਸਕਦਾ ਕਿ ਅੱਜ ਦੀ ਸੰਭਾਵਨਾ ਹੈ ਕਿ ਅੱਜ ਜਿਹੜੀ ਸਾਈਟ ਹੈ ਇਹ ਚੱਲਦੀ ਹੋ ਜਾਏਗੀ। ਇਹ ਦੋ ਤਿੰਨ ਦਿਨਾਂ
ਇਨ ਮਰੀਜ਼ਾਂ ਦਾ ਇਹ ਮਰੀਜ਼ ਕਹਿ ਰਹੇ ਵੀ ਸਾਨੂੰ 8-8 7-8 ਦਿਨ ਅਸੀਂ ਜਾ ਰਹੇ ਹਾਂ, ਸਾਨੂੰ ਦਵਾਈਆਂ ਨਹੀਂ ਮਿਲ ਰਹੀਆਂ।
ਨਹੀਂ ਨਹੀਂ ਨਹੀਂ, ਕੁਛ ਨਹੀਂ ਹੈ ਜੀ, 3 ਦਿਨਾਂ ਤੋਂ ਸਾਈਟ ਦੀ ਪ੍ਰੋਬਲਮ ਚੱਲ ਰਹੀ ਹੈ।
3 ਦਿਨ ਤਾਂ ਬੰਦ ਹੈ ਹੁਣ ਫਿਰ
3 ਦਿਨ ਤੋਂ ਚੱਲਦੀ ਹੈ, ਕਦੇ ਰੁਕ ਜਾਂਦੀ ਹੈ, ਕਿਉਂਕਿ ਟੈਕਨੀਕਲ ਤੋਂ ਫਾਈਲ ਜ਼ਿਆਦਾ ਓਪਨ ਹੋਈਆਂ ਹੋਈਆਂ ਨੇ ਉਹਦੇ ਤੇ, ਇਸ ਕਰਕੇ ਜਿਹੜਾ ਹੈਗਾ ਕਿ ਵੀ ਸਰਵਰ ਪੁਰਾਣਾ ਹੋਣ ਕਰਕੇ ਸਾਈਟ ਦੀ ਪ੍ਰੋਬਲਮ ਚੱਲ ਰਹੀ ਹੈ।
ਸਾਈਡ ਦੀ ਪ੍ਰੋਬਲਮ।
ਸਾਈਟ ਦਾ ਵਰਜ਼ਨ ਹੈਵੀ ਆ, ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਸ਼ਾਂਤੀ ਬਣਾਏ ਰੱਖੋ। Technical team Chandigarh, mental health department ਸਾਰਾ ਇਹਦੇ ਤੇ ਕੰਮ ਕਰ ਰਿਹਾ। ਇਹ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਬੈਟਰ ਜਿਹੜੀ ਹੈਗੀ ਆ 504 ਜਾਂ 502 ਦਾ ਜਿਹੜਾ ਗੇਟਵੇ ਐਰਰ ਆ ਰਿਹਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਨਾਲੋਂ ਬੈਟਰ ਹੋ ਸਕਦਾ ਕਿ ਵੀ ਵਧੀਆ ਨਿਖਰ ਕੇ ਆਏਗੀ ਇਹ ਸਾਈਟ ਤੁਹਾਡੇ ਲਈ।
ਇਹ ਜਿਹੜੇ ਸੀ ਪਰਮਿੰਦਰ ਸਿੰਘ, ਜਿਹੜੇ ਕਿ ਨਸ਼ਾ ਛੁਡਾਊ ਕੇਂਦਰਾਂ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਕੇ ਹੈੱਡ ਵੀ ਹੈ ਇਸ ਡਿਪਾਰਟਮੈਂਟ ਦੇ ਵਿੱਚ।
ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਚੰਡੀਗੜ੍ਹ ਕੀ ਸਾਈਟ ਹੈ ਉਸਕਾ Server Down ਚੱਲਦਾ ਹੈ, ਉਸ ਸਰਵਰ ਦੇ ਤਕਨੀਕੀ ਕਾਰਨਾਂ ਕਰਕੇ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਦੋ ਦਿਨ ਦੇ ਵਿੱਚ ਠੀਕ ਹੋ ਜਾਏਗੀ, ਲੇਕਿਨ ਮਰੀਜ਼ ਹੈ ਉਹ ਪਰੇਸ਼ਾਨ ਹੋ ਰਹੇ ਹੈ। ਇਹਨਾਂ ਦਾ ਕਹਿਣਾ ਹੈ ਵੀ ਜਲਦੀ ਸਾਈਟ ਸ਼ੁਰੂ ਹੋਵੇ ਤਾਂ ਸਾਨੂੰ ਦਵਾਈ ਟਾਈਮ ਤੇ ਮਿਲੇ, ਜਲਦੀ ਮਿਲੇ, ਅਸੀਂ ਦਿਹਾੜੀ ਛੱਡ ਕੇ ਆਉਂਦੇ ਹਾਂ। ਹੁਣ ਸਮਾਂ ਦੱਸੇਗਾ ਵੀ ਸਿਹਤ ਵਿਭਾਗ ਵੱਲੋਂ ਇਹ ਸਾਈਟ ਕਦੋਂ ਚਾਲੂ ਕੀਤੀ ਜਾਂਦੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.